ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। stories classic ਵਿੱਚ ਤੁਹਾਡਾ ਸਵਾਗਤ ਹੈ। ਲੈ ਕੇ ਹਾਜ਼ਰ ਹੋਇਆ ਅੱਜ ਇੱਕ ਹੋਰ ਨਵੀਂ ਕਹਾਣੀ ਜੋ ਸੱਚੀ ਘਟਨਾ ਤੇ ਆਧਾਰਿਤ ਹੈ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਵੇਗੀ। ਮੇਰਾ ਨਾਂ ਸਰਬਜੀਤ ਕੌਰ ਹੈ। ਮੇਰਾ ਜਨਮ ਠੀਕ ਜਿਹੇ ਪਰਿਵਾਰ ਵਿੱਚ ਹੋਇਆ। ਅਸੀਂ ਤਿੰਨ ਭੈਣਾਂ ਅਤੇ ਇੱਕ ਭਰਾ ਸੀ। ਮੈਂ ਸਭ ਤੋਂ ਛੋਟੀ ਤੇ ਆਪਣੇ ਪਿਓ ਦੀ ਲਾਡਲੀ ਧੀ ਸੀ। ਮੈਂ ਸਾਰੇ ਹੀ ਭੈਣ ਭਰਾਵਾਂ ਵਿੱਚੋਂ ਜ਼ਿਆਦਾ ਸੋਹਣੀ ਸੀ ਅਤੇ ਸਾਰੇ ਮੈਨੂੰ ਪਿਆਰ ਨਾਲ ਗੁੱਡੀ ਗੁੱਡੀ ਕਹਿੰਦੇ ਸੀ। ਮੇਰੀ ਉਮਰ ਗਿਆਰਾਂ ਸਾਲ ਦੀ ਸੀ ਜਦੋਂ ਮੇਰੀ ਵੱਡੀ ਭੈਣ ਦਾ ਵਿਆਹ ਕਰ ਦਿੱਤਾ ਗਿਆ। ਮੇਰੀ ਭੈਣ ਦਾ ਸਹੁਰਾ ਬੜਾ ਹੀ ਸਮਝਦਾਰ ਸੀ। ਆਪਣੇ ਇਲਾਕੇ ਵਿੱਚ ਉਹ ਬਹੁਤ ਕਹਿੰਦਾ ਕਹਾਉਂਦਾ ਬੰਦਾ ਸੀ। ਅਸੀਂ ਹਮੇਸ਼ਾ ਇਹੀ ਕਹਿੰਦੇ ਕਿ ਸਾਡੇ ਪਿਛਲੇ ਜਨਮ ਵਿੱਚ ਜ਼ਰੂਰ ਕੋਈ ਮੋਤੀ ਪੁੰਨ ਕੀਤੇ ਹੋਣਗੇ ਜਿਹੜਾ ਸਾਨੂੰ ਇੰਨਾ ਵਧੀਆ ਪਰਿਵਾਰ ਮਿਲਿਆ। ਜਿਹੜਾ ਮੇਰਾ ਜੀਜਾ ਸੀ, ਉਹ ਵੀ ਬਹੁਤ ਵਧੀਆ ਅਤੇ ਚੰਗੇ ਸੁਭਾਅ ਦਾ ਸੀ। ਉਹਨਾਂ ਦਾ ਸਾਰਾ ਹੀ ਪਰਿਵਾਰ ਮੇਰੀ ਭੈਣ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀ। ਵਿਆਹ ਤੋਂ ਇੱਕ ਸਾਲ ਬਾਅਦ ਮੇਰੀ ਭੈਣ ਦੇ ਘਰ ਕੁੜੀ ਨੇ ਜਨਮ ਲਿਆ ਅਤੇ ਉਹਨਾਂ ਦੇ ਸਾਰੇ ਹੀ ਪਰਿਵਾਰ ਨੇ ਬਹੁਤ ਜ਼ਿਆਦਾ ਚਾਅ ਕੀਤਾ। ਬਸ ਇੱਦਾਂ ਹੀ ਹੌਲੀ-ਹੌਲੀ ਫਿਰ ਦੋ ਸਾਲ ਬੀਤ ਗਏ ਅਤੇ ਮੇਰੀ ਭੈਣ ਦੇ ਘਰ ਦੂਜੀ ਕੁੜੀ ਹੋ ਗਈ। ਉਸ ਨੂੰ ਵੀ ਪਰਮਾਤਮਾ ਦੀ ਦਾਤ ਸਮਝ ਕੇ ਸਾਰਿਆਂ ਨੇ ਖਿੜੇ ਮੱਥੇ ਕਬੂਲ ਕਰ ਲਿਆ। ਦੂਜੀ ਕੁੜੀ ਨੂੰ ਦਾਦੇ ਨੇ ਗੋਦ ਪਾ ਲਿਆ ਅਤੇ ਕਿਹਾ ਕਿ ਮੈਂ ਹੀ ਇਸ ਦਾ ਵਿਆਹ ਕਰਾਂਗਾ ਅਤੇ ਇਸ ਨੂੰ ਪੜ੍ਹਾਵਾਂ ਲਿਖਾਵਾਂਗਾ। ਫਿਰ ਕੁਝ ਸਮਾਂ ਬੀਤਿਆ। ਜਿਵੇਂ ਸਾਰਿਆਂ ਦੇ ਮਨ ਵਿੱਚ ਮੁੰਡੇ ਦੀ ਖੁਆਇਸ਼ ਹੁੰਦੀ ਹੈ, ਮੇਰੀ ਭੈਣ ਦੇ ਮਨ ਵਿੱਚ ਵੀ ਮੁੰਡੇ ਦੀ ਖੁਆਇਸ਼ ਸੀ। ਫਿਰ ਮੇਰੀ ਭੈਣ ਨੇ ਤੀਜਾ ਚਾਂਸ ਲਿਆ ਤਾਂ ਤੀਜਾ ਬੱਚਾ ਵੀ ਕੁੜੀ ਹੋਈ ਅਤੇ ਮੇਰੀ ਭੈਣ ਹੌਂਕਾ ਲੈ ਗਈ। ਹੌਂਕੇ ਨਾਲ ਮੇਰੀ ਭੈਣ ਦੀ ਮੌਤ ਹੋ ਗਈ। ਮੇਰੇ ਜੀਜਾ ਜੀ ਬਹੁਤ ਜ਼ਿਆਦਾ ਟੈਨਸ਼ਨ ਵਿੱਚ ਰਹਿਣ ਲੱਗੇ ਅਤੇ ਰੋਂਦੇ ਰਹਿੰਦੇ। ਜਦੋਂ ਉਹ ਆਪਣੇ ਬੱਚਿਆਂ ਵੱਲ ਵੇਖਦੇ ਤਾਂ ਉਸ ਨੂੰ ਹੋਰ ਵੀ ਜ਼ਿਆਦਾ ਟੈਨਸ਼ਨ ਹੁੰਦੀ। ਇਸ ਲਈ ਉਹਨਾਂ ਨੂੰ ਅਧਰੰਗ ਹੋ ਗਈ ਅਤੇ ਉਹਨਾਂ ਦੀਆਂ ਲੱਤਾਂ ਬਿਲਕੁਲ ਖੜ੍ਹ ਗਈਆਂ। ਉਹ ਆਪਣੀਆਂ ਦੋਵੇਂ ਕੁੜੀਆਂ ਵੱਲ ਵੇਖ-ਵੇਖ ਬਹੁਤ ਜ਼ਿਆਦਾ ਚਿੰਤਾ ਵਿੱਚ ਰਹਿਣ ਲੱਗੇ। ਫਿਰ ਮੇਰੀ ਭੈਣ ਦੇ ਸਹੁਰੇ ਨੇ ਮੇਰੀ ਭੂਆ ਨੂੰ, ਜਿਸ ਨੇ ਮੇਰੀ ਭੈਣ ਦਾ ਰਿਸ਼ਤਾ ਕਰਵਾਇਆ ਸੀ, ਉਸ ਨੂੰ ਕਿਹਾ ਕਿ ਇਹਨਾਂ ਬੱਚੀਆਂ ਦਾ ਕੋਈ ਮਸਲਾ ਹੱਲ ਕਰੀਏ। ਤਾਂ ਸਾਰਿਆਂ ਨੇ ਵਿਚਾਰ ਕਰਨ ਤੋਂ ਬਾਅਦ ਮੇਰਾ ਰਿਸ਼ਤਾ ਮੇਰੇ ਜੀਜੇ ਨੂੰ ਕਰਨ ਲਈ ਕਿਹਾ। ਉਦੋਂ ਮੇਰੀ ਉਮਰ ਸਿਰਫ ਸੋਲਾਂ ਕੁ ਸਾਲ ਦੀ ਸੀ। ਜਦੋਂ ਮੇਰੀ ਭੂਆ ਨੇ ਆ ਕੇ ਇਸ ਰਿਸ਼ਤੇ ਬਾਰੇ ਮੇਰੇ ਪਾਪਾ ਨਾਲ ਗੱਲ ਕੀਤੀ ਤਾਂ ਪਾਪਾ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਇੰਨੀ ਛੋਟੀ ਧੀ ਉੱਪਰ ਇੰਨੀ ਵੱਡੀ ਜ਼ਿੰਮੇਵਾਰੀ ਨਹੀਂ ਪਾਵਾਂਗਾ ਅਤੇ ਨਾ ਹੀ ਆਪਣੀ ਧੀ ਨੂੰ ਕਿਸੇ ਦਹਾਜੂ ਨਾਲ ਵਿਆਹਾਂਗਾ। ਮੇਰੀ ਇੰਨੀ ਸੋਹਣੀ ਸੁਨੱਖੀ ਧੀ ਹੈ, ਮੈਂ ਇਸ ਨੂੰ ਬਹੁਤ ਲਾਡਾਂ ਅਤੇ ਚਾਵਾਂ ਨਾਲ ਪਾਲਿਆ ਹੈ ਅਤੇ ਅੱਜ ਤੱਕ ਕਦੇ ਵੀ ਇੱਕ ਵੀ ਦਿਨ ਕੰਮ ਨੂੰ ਹੱਥ ਨਹੀਂ ਲਾਉਣ ਦਿੱਤਾ। ਫਿਰ ਮੈਂ ਆਪਣੇ ਹੱਥੀਂ ਆਪਣੀ ਧੀ ਤਿੰਨ ਧੀਆਂ ਦੇ ਪਿਓ ਨੂੰ ਕਿਵੇਂ ਤੋਰ ਦੇਵਾਂ ਤੇ ਨਾਲੇ ਮੁੰਡੇ ਦੀ ਉਮਰ ਮੇਰੀ ਧੀ ਨਾਲੋਂ ਕਿਤੇ ਜ਼ਿਆਦਾ ਹੈ। ਮੈਂ ਇੰਨਾ ਵੱਡਾ ਪਾਪ ਆਪਣੇ ਹੱਥੀਂ ਨਹੀਂ ਕਰ ਸਕਦਾ। ਜਦੋਂ ਮੇਰੇ ਪਾਪਾ ਨੇ ਇਸ ਰਿਸ਼ਤੇ ਤੋਂ ਨਾਂਹ ਕਰ ਦਿੱਤੀ ਤਾਂ ਮੇਰੀ ਭੂਆ ਤੇ ਫੁੱਫੜ ਨਾਰਾਜ਼ ਹੋ ਗਏ।
ਫਿਰ ਮੇਰੀ ਭੂਆ ਨੇ ਹੌਲੀ-ਹੌਲੀ ਮੇਰੀ ਮਾਂ ਉੱਪਰ ਪ੍ਰੈਸ਼ਰ ਪਾ ਕੇ ਉਸ ਨੂੰ ਮਨਾ ਲਿਆ। ਫਿਰ ਮੇਰੇ ਪਾਪਾ ਤੋਂ ਜ਼ਬਰਦਸਤੀ ਹੀ ਮੇਰਾ ਰਿਸ਼ਤਾ ਮੇਰੇ ਜੀਜੇ ਨੂੰ ਕਰ ਦਿੱਤਾ। ਮੇਰੀ ਭੂਆ ਨੇ ਮੇਰੀ ਭੈਣ ਦੇ ਸਹੁਰੇ ਅੱਗੇ ਇਹ ਸ਼ਰਤ ਰੱਖੀ ਕਿ ਜੇਕਰ ਕੱਲ੍ਹ ਨੂੰ ਮੁੰਡੇ ਨੂੰ ਕੁਝ ਹੋ ਜਾਂਦਾ ਹੈ ਤਾਂ ਸਾਡੀ ਕੁੜੀ ਦੀ ਹਾਲੇ ਕੋਈ ਉਮਰ ਨਹੀਂ ਤੇ ਉਹ ਸਾਡੀ ਕੁੜੀ ਨੂੰ ਛੋਟੇ ਮੁੰਡੇ ਦੇ ਬਿਠਾ ਦੇਣਗੇ ਜਿਹੜਾ ਅਜੇ ਕੁਆਰਾ ਹੈ, ਕਿਉਂਕਿ ਉਸ ਵਕਤ ਮੇਰਾ ਜੀਜਾ ਬਹੁਤ ਬਿਮਾਰ ਰਹਿੰਦਾ ਸੀ ਅਤੇ ਹਾਂ, ਕੁੜੀਆਂ ਦਾ ਵਿਆਹ ਵੀ ਸਾਂਝੇ ਘਰ ਵਿੱਚ ਹੀ ਕੀਤਾ ਜਾਵੇਗਾ। ਉਹਨਾਂ ਨੇ ਇਹ ਸਾਰੀਆਂ ਸ਼ਰਤਾਂ ਮੰਨ ਲਈਆਂ ਅਤੇ ਇਸ ਸਭ ਦੀ ਜ਼ਿੰਮੇਵਾਰੀ ਉਸ ਦੇ ਸਹੁਰੇ ਨੇ ਲੈ ਲਈ ਅਤੇ ਫਿਰ ਮੇਰਾ ਗੁਰਦੁਆਰਾ ਸਾਹਿਬ ਜਾ ਕੇ ਚੁੰਨੀ ਚੜਾਵਾ ਕਰ ਦਿੱਤਾ। ਮੇਰੇ ਪਾਪਾ ਬਹੁਤ ਜ਼ਿਆਦਾ ਦੁਖੀ ਅਤੇ ਨਾਰਾਜ਼ ਸਨ। ਮੇਰੇ ਪਾਪਾ ਗੁਰਦੁਆਰੇ ਤਾਂ ਗਏ, ਪਰ ਉਹਨਾਂ ਨੇ ਕੋਈ ਰਸਮ ਆਪਣੇ ਹੱਥੀਂ ਨਾ ਕੀਤੀ ਅਤੇ ਗੁਰਦੁਆਰੇ ਇੱਕ ਕੋਨੇ 'ਤੇ ਬੈਠਾ ਰਿਹਾ। ਚਲੋ ਜੀ, ਮੇਰਾ ਵਿਆਹ ਕਰ ਦਿੱਤਾ ਗਿਆ। ਜਿਵੇਂ ਹਰ ਕੁੜੀ ਨੂੰ ਆਪਣੇ ਵਿਆਹ ਦਾ ਚਾਅ ਹੁੰਦਾ ਹੈ, ਮੈਨੂੰ ਅਜਿਹਾ ਕੋਈ ਚਾਅ ਨਹੀਂ ਸੀ। ਅੱਜ ਤੋਂ ਚਾਲੀ ਕੁ ਸਾਲ ਪਹਿਲਾਂ ਧੀਆਂ ਦੀ ਕੋਈ ਮਰਜ਼ੀ ਨਹੀਂ ਪੁੱਛਦਾ ਹੁੰਦਾ ਸੀ। ਮੇਰੇ ਵਿਆਹ ਤੋਂ ਤਿੰਨ ਕੁ ਸਾਲ ਬਾਅਦ ਮੇਰੇ ਸਹੁਰੇ ਦਾ ਐਕਸੀਡੈਂਟ ਹੋ ਗਿਆ। ਉਹ ਮੋਟਰਸਾਈਕਲ 'ਤੇ ਜਾ ਰਿਹਾ ਸੀ, ਅੱਗੋਂ ਓਵਰ ਸਪੀਡ ਗੱਡੀ ਵੱਜਣ ਕਾਰਨ ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ। ਉਸ ਦੀ ਮੌਤ ਨੇ ਜਿਵੇਂ ਮੇਰੀ ਜ਼ਿੰਦਗੀ ਦੇ ਸਾਰੇ ਰਸਤੇ ਹੀ ਬੰਦ ਕਰ ਦਿੱਤੇ। ਫਿਰ ਮੇਰੇ ਸਹੁਰੇ ਦੀ ਮੌਤ ਤੋਂ ਢਾਈ ਕੁ ਮਹੀਨੇ ਬਾਅਦ ਮੇਰੇ ਘਰ ਮੁੰਡਾ ਹੋਇਆ। ਜਦੋਂ ਮੁੰਡਾ ਹੋਇਆ ਤਾਂ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ, ਕਿਉਂਕਿ ਪਹਿਲਾਂ ਤਿੰਨ ਕੁੜੀਆਂ ਹੀ ਸੀ। ਮੁੰਡੇ ਦਾ ਸਾਰੇ ਹੀ ਪਰਿਵਾਰ ਨੂੰ ਬਹੁਤ ਜ਼ਿਆਦਾ ਚਾਅ ਸੀ ਅਤੇ ਖੁਸ਼ੀ ਸੀ। ਉਸ ਦਾ ਨਾਂ ਜਗਦੀਪ ਰੱਖਿਆ ਗਿਆ। ਤਿੰਨ ਕੁ ਮਹੀਨੇ ਗੁਜ਼ਰੇ ਤਾਂ ਮੇਰੇ ਘਰ ਵਾਲੇ ਦੀਆਂ ਲੱਤਾਂ ਫਿਰ ਖੜ੍ਹ ਗਈਆਂ। ਉਸ ਦਾ ਬਹੁਤ ਜ਼ਿਆਦਾ ਇਲਾਜ ਕਰਵਾਇਆ, ਪਰ ਉਹ ਪੂਰੀ ਤਰ੍ਹਾਂ ਠੀਕ ਨਾ ਹੋ ਸਕਿਆ ਅਤੇ ਹੌਲੀ-ਹੌਲੀ ਉਹ ਮੰਜੇ 'ਤੇ ਪੈ ਗਿਆ। ਫਿਰ ਵਿਆਹ ਤੋਂ ਤਿੰਨ ਕੁ ਸਾਲ ਬਾਅਦ ਉਸ ਦੀ ਮੌਤ ਹੋ ਗਈ। ਉਦੋਂ ਮੇਰੀ ਉਮਰ ਉੱਨੀ ਕੁ ਸਾਲ ਦੀ ਸੀ। ਉਸ ਦਿਨ ਮੇਰੇ ਪਾਪਾ ਮੇਰੇ ਵਿਆਹ ਤੋਂ ਬਾਅਦ ਪਹਿਲੀ ਵਾਰ ਮੇਰੇ ਘਰ ਆਏ ਤੇ ਫਿਰ ਭੋਗ ਤੋਂ ਬਾਅਦ ਮੇਰੇ ਪਾਪਾ ਨੇ ਮੇਰੀ ਭੂਆ ਨੂੰ ਕਿਹਾ ਕਿ ਜਾਂ ਤਾਂ ਮੈਂ ਆਪਣੀ ਧੀ ਨੂੰ ਆਪਣੇ ਨਾਲ ਲੈ ਕੇ ਜਾਵਾਂਗਾ ਅਤੇ ਜਾਂ ਫਿਰ ਇਸ ਨੂੰ ਛੋਟੇ ਦੇ ਘਰ ਬਿਠਾਇਆ ਜਾਵੇ, ਕਿਉਂਕਿ ਮੇਰੀ ਧੀ ਦੀ ਅਜੇ ਕੋਈ ਉਮਰ ਨਹੀਂ, ਉਹ ਇਸ ਤਰ੍ਹਾਂ ਸਾਰੀ ਉਮਰ ਨਹੀਂ ਕੱਢ ਸਕਦੀ। ਮੇਰੀ ਭੂਆ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਗੱਲ ਕਰਾਂਗੀ। ਫਿਰ ਮੇਰੀ ਭੂਆ ਭੋਗ ਤੋਂ ਕੁਝ ਦਿਨ ਬਾਅਦ ਸਾਡੇ ਘਰ ਆਈ ਅਤੇ ਮੇਰੀ ਸੱਸ ਤੇ ਨਨਾਣਾਂ ਨੂੰ ਸ਼ਰਤ ਅਨੁਸਾਰ ਮੈਨੂੰ ਛੋਟੇ ਮੁੰਡੇ ਦੇ ਘਰ ਬਿਠਾਉਣ ਲਈ ਕਿਹਾ। ਉਹਨਾਂ ਨੇ ਮੇਰੀ ਭੂਆ ਨੂੰ ਕੇਰਾਂ ਹਾਂ ਕਹਿ ਕੇ ਟਾਲ ਦਿੱਤਾ, ਕਿਉਂਕਿ ਉਹਨਾਂ ਦੇ ਮਨ ਵਿੱਚ ਦਾਜ ਦਾ ਲਾਲਚ ਸੀ। ਉਹਨਾਂ ਨੇ ਮੇਰੇ ਤੋਂ ਚੋਰੀ ਮੇਰੇ ਦਿਓਰ ਲਈ ਇੱਕ ਕੁੜੀ ਵੇਖ ਲਈ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਮੈਂ ਆਪਣੀ ਭੂਆ ਨੂੰ ਚੋਰੀ ਫੋਨ ਕਰਕੇ ਦੱਸਿਆ ਤਾਂ ਮੇਰੀ ਭੂਆ ਜਦੋਂ ਘਰ ਆਈ, ਉਹਨਾਂ ਨੇ ਮੇਰੀ ਭੂਆ ਨੂੰ ਇਹ ਬਹਾਨਾ ਲਾ ਦਿੱਤਾ ਕਿ ਮੁੰਡਾ ਮੰਨਦਾ ਨਹੀਂ, ਇਸ ਲਈ ਅਸੀਂ ਇਸ ਨੂੰ ਉਸ ਦੇ ਘਰ ਨਹੀਂ ਬਿਠਾ ਸਕਦੇ। ਤਾਂ ਮੇਰੀ ਭੂਆ ਨਾਰਾਜ਼ ਹੋ ਕੇ ਚਲੀ ਗਈ ਅਤੇ ਉਹਨਾਂ ਨੇ ਮੇਰੇ ਦਿਓਰ ਦਾ ਵਿਆਹ ਕਰ ਦਿੱਤਾ।
ਫਿਰ ਹੌਲੀ-ਹੌਲੀ ਉਹਨਾਂ ਨੇ ਮੇਰੀਆਂ ਭਣੇਵੀਆਂ ਯਾਨੀ ਕਿ ਮੇਰੀ ਭੈਣ ਦੀਆਂ ਕੁੜੀਆਂ ਨੂੰ ਆਪਣੇ ਨਾਲ ਰਲਾ ਲਿਆ। ਉਹ ਮੈਨੂੰ ਕੁੜੀਆਂ ਨੂੰ ਬੁਲਾਉਣ ਨਾ ਦਿੰਦੇ। ਬਸ ਫਿਰ ਮੈਂ ਕਦੇ ਆਪਣੇ ਪੇਕੇ ਤੇ ਕਦੇ ਸਹੁਰੇ ਇੱਦਾਂ ਦਿਨ ਕੱਢਦੀ ਰਹੀ। ਜਦੋਂ ਵੀ ਮੈਂ ਚੰਗਾ ਸੂਟ ਜਾਂ ਚੰਗੀ ਜੁੱਤੀ ਪਾ ਲੈਣੀ ਤਾਂ ਮੈਨੂੰ ਬਦਚਲਨ ਦੱਸਣਾ ਤੇ ਜੇਕਰ ਮੈਂ ਦਿਓਰ ਤੋਂ ਕੋਈ ਚੀਜ਼ ਮੰਗਵਾਉਣੀ ਤਾਂ ਮੇਰੀ ਦਰਾਣੀ ਨੇ ਮੈਨੂੰ ਮੇਰੇ ਦਿਓਰ ਨਾਲ ਗਲਤ ਸਮਝਣਾ। ਤਾਂ ਮੈਂ ਡਰਦੀ ਨੇ ਬਾਹਰ ਨਾ ਨਿਕਲਣਾ, ਅੰਦਰ ਬੈਠੀ ਰਹਿਣਾ ਕਿ ਜੇ ਬਾਹਰ ਬੈਠ ਗਈ ਤਾਂ ਪਤਾ ਨਹੀਂ ਮੈਨੂੰ ਕੀ ਕਹਿਣਗੇ। ਬਸ ਇੱਦਾਂ ਹੀ ਸਮਾਂ ਲੰਘਦਾ ਗਿਆ ਤੇ ਮੇਰਾ ਮੁੰਡਾ ਜਗਦੀਪ ਬਾਰਾਂ ਸਾਲ ਦਾ ਹੋ ਗਿਆ, ਪਰ ਫਿਰ ਵੀ ਮੇਰਾ ਸਾਰਿਆਂ ਨੇ ਖਹਿੜਾ ਨਾ ਛੱਡਿਆ। ਜਦੋਂ ਮੈਨੂੰ ਉਹ ਬਹੁਤ ਹੀ ਜ਼ਿਆਦਾ ਤੰਗ ਪਰੇਸ਼ਾਨ ਕਰਨ ਲੱਗੇ ਤਾਂ ਮੈਂ ਸਾਂਝੇ ਲੱਗਦੇ ਰਿਸ਼ਤੇਦਾਰ ਇਕੱਠੇ ਕੀਤੇ। ਰਿਸ਼ਤੇਦਾਰ ਮੈਨੂੰ ਅੱਡ ਕਰਾ ਗਏ। ਮੈਨੂੰ ਘਰ ਵਿੱਚ ਇੱਕ ਕਮਰਾ ਦੇ ਦਿੱਤਾ ਅਤੇ ਬਾਹਰੋਂ ਦੋ ਕਿੱਲੇ ਜ਼ਮੀਨ ਦਿੱਤੀ। ਫਿਰ ਮੇਰਾ ਭਰਾ ਮੈਨੂੰ ਇੱਕ ਮੱਝ ਦੇ ਗਿਆ। ਕੁਝ ਟਾਈਮ ਤਾਂ ਮੱਝ ਲਈ ਪੱਠੇ ਮੇਰਾ ਦਿਓਰ ਵੱਢ ਕੇ ਅਤੇ ਕੁਤਰ ਕੇ ਸੁੱਟ ਜਾਂਦਾ, ਕਿਉਂਕਿ ਮੈਨੂੰ ਅਜੇ ਪੱਠੇ ਨਾ ਤਾਂ ਵੱਢਣੇ ਅਤੇ ਕੁਤਰਨੇ ਆਉਂਦੇ ਸੀ ਅਤੇ ਜਗਦੀਪ ਹਾਲੇ ਛੋਟਾ ਸੀ। ਫਿਰ ਮੇਰੀ ਦਰਾਣੀ ਨੇ ਮੇਰੇ ਦਿਓਰ ਨੂੰ ਇਹ ਸਭ ਕਰਨ ਤੋਂ ਰੋਕ ਦਿੱਤਾ ਅਤੇ ਫਿਰ ਮੈਂ ਆਪ ਪੱਠੇ ਵੱਢ ਕੇ ਲਿਆਉਣੇ। ਫਿਰ ਹੌਲੀ-ਹੌਲੀ ਜਗਦੀਪ ਪੱਠੇ ਵੱਢਣ ਤੇ ਕੁਤਰਨ ਲੱਗ ਪਿਆ। ਇੱਕ ਦਿਨ ਜਗਦੀਪ ਪੱਠੇ ਕੁਤਰ ਰਿਹਾ ਸੀ, ਉਸ ਦਾ ਹੱਥ ਟੋਕੇ ਵਿੱਚ ਆ ਗਿਆ। ਮੈਂ ਕੋਲ ਹੀ ਖੜ੍ਹੀ ਸੀ। ਮੈਂ ਭੱਜ ਕੇ ਟੋਕਾ ਬੰਦ ਕੀਤਾ, ਪਰ ਉਦੋਂ ਤੱਕ ਉਸ ਦਾ ਅੱਧਾ ਹੱਥ ਕੱਟਿਆ ਗਿਆ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ, ਇਹ ਕੀ ਹੋ ਗਿਆ। ਮੇਰਾ ਤਾਂ ਸਰੀਰ ਜਿਵੇਂ ਸੁੰਨ ਜਿਹਾ ਹੋ ਗਿਆ। ਮੈਨੂੰ ਇੰਝ ਮਹਿਸੂਸ ਹੋਇਆ ਕਿ ਜਿਵੇਂ ਮੇਰੇ 'ਤੇ ਦੁੱਖਾਂ ਦਾ ਪਹਾੜ ਡਿੱਗ ਗਿਆ ਹੋਵੇ। ਮੈਂ ਬਹੁਤ ਜ਼ਿਆਦਾ ਰੋਈ ਅਤੇ ਰੱਬ ਨੂੰ ਬਹੁਤ ਜ਼ਿਆਦਾ ਤਾਅਨੇ ਦਿੱਤੇ, ਪਰ ਰੱਬ ਦੀ ਮਰਜ਼ੀ ਅੱਗੇ ਮੇਰਾ ਕੋਈ ਜ਼ੋਰ ਨਹੀਂ ਸੀ। ਫਿਰ ਜਦੋਂ ਮੇਰੇ ਪਾਪਾ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਉਸ ਦਿਨ ਹੀ ਮੇਰੇ ਕੋਲ ਆ ਗਿਆ। ਉਸ ਦਿਨ ਮੇਰੇ ਪਾਪਾ ਮੇਰੇ ਕੋਲ ਮੇਰੇ ਘਰ ਦੂਜੀ ਵਾਰ ਆਏ ਤੇ ਜਦੋਂ ਪਾਪਾ ਮੇਰੇ ਘਰ ਆਏ ਤਾਂ ਮੈਂ ਉਸ ਦੇ ਗਲ ਲੱਗ ਕੇ ਬਹੁਤ ਰੋਈ ਤੇ ਮੇਰੇ ਪਾਪਾ ਦੀਆਂ ਵੀ ਮੈਨੂੰ ਦੇਖ ਕੇ ਧਾਹਾਂ ਨਿਕਲ ਗਈਆਂ। ਮੇਰੇ ਪਾਪਾ ਨੇ ਸਾਨੂੰ ਆਪਣੇ ਨਾਲ ਜਾਣ ਲਈ ਕਿਹਾ, ਪਰ ਮੈਂ ਜਾਣ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਮੈਂ ਆਪਣੇ ਜਗਦੀਪ ਨੂੰ ਛੱਡ ਕੇ ਕਿਤੇ ਨਹੀਂ ਜਾਣਾ ਚਾਹੁੰਦੀ ਸੀ ਅਤੇ ਜੇ ਨਾਲ ਲੈ ਕੇ ਜਾਂਦੀ ਸੀ ਤਾਂ ਮੈਨੂੰ ਮੁੰਡੇ ਦਾ ਭਵਿੱਖ ਨਜ਼ਰ ਆਉਂਦਾ ਸੀ। ਜੇ ਮੈਂ ਪੇਕੇ ਚਲੀ ਜਾਂਦੀ ਤਾਂ ਇਹ ਸਾਰੀ ਜ਼ਮੀਨ ਆਪਣੇ ਨਾਂ ਕਰ ਲੈਂਦੇ, ਇਸ ਲਈ ਮੈਂ ਨਹੀਂ ਗਈ ਅਤੇ ਮੇਰੇ ਪਾਪਾ ਬਹੁਤ ਦੁਖੀ ਦਿਲ ਨਾਲ ਮੇਰੇ ਘਰੋਂ ਚਲੇ ਗਏ। ਫਿਰ ਉਹਨਾਂ ਨੇ ਕੁੜੀਆਂ ਦਾ ਵਿਆਹ ਕਰਨ ਤੋਂ ਵੀ ਇਨਕਾਰ ਕਰ ਦਿੱਤਾ। ਫਿਰ ਮੈਂ ਹੌਲੀ-ਹੌਲੀ ਚੰਗੇ ਘਰ ਦੇਖ ਕੇ ਆਪਣੀਆਂ ਕੁੜੀਆਂ ਨੂੰ ਵਿਆਹਿਆ ਅਤੇ ਆਪਣਾ ਘਰ ਵਧੀਆ ਬਣਾਇਆ ਤੇ ਮੁੰਡੇ ਨੂੰ ਪੜ੍ਹਾ ਲਿਖਾ ਕੇ ਸਰਕਾਰੀ ਨੌਕਰੀ 'ਤੇ ਲਵਾਇਆ।
ਅੱਜ ਕੁੜੀਆਂ ਵੀ ਮੇਰੇ ਕੋਲ ਆਉਂਦੀਆਂ ਨੇ ਅਤੇ ਉਹਨਾਂ ਦਾ ਆਪਣੇ ਭਰਾ ਜਗਦੀਪ ਨਾਲ ਵੀ ਬਹੁਤ ਜ਼ਿਆਦਾ ਪਿਆਰ ਹੈ ਅਤੇ ਜਗਦੀਪ ਦੀ ਤਾਂ ਜਿਵੇਂ ਮੇਰੇ ਵਿੱਚ ਜਾਨ ਹੀ ਵੱਸਦੀ ਹੈ। ਉਹ ਮੈਨੂੰ ਬਹੁਤ ਪਿਆਰ ਅਤੇ ਸਤਿਕਾਰ ਕਰਦਾ ਹੈ, ਕਿਉਂਕਿ ਉਹ ਹਮੇਸ਼ਾ ਇਹ ਕਹਿੰਦਾ ਹੈ ਕਿ ਮੇਰੀ ਮਾਂ ਨੇ ਆਪਣੀ ਜਵਾਨੀ ਮੇਰੇ ਲਈ ਕੁਰਬਾਨ ਕਰ ਦਿੱਤੀ ਸੀ, ਕਿਉਂਕਿ ਜੇ ਉਹ ਚਾਹੁੰਦੀ ਤਾਂ ਮੈਨੂੰ ਛੱਡ ਕੇ ਵੀ ਜਾ ਸਕਦੀ ਸੀ ਅਤੇ ਆਪਣਾ ਵਿਆਹ ਕਰਵਾ ਸਕਦੀ ਸੀ, ਪਰ ਉਸਨੇ ਇਹ ਸਭ ਨਹੀਂ ਕੀਤਾ। ਉਹ ਸਵੇਰੇ ਉੱਠ ਕੇ ਰੋਜ਼ ਮੇਰੇ ਪੈਰੀਂ ਹੱਥ ਲਾਉਂਦਾ ਅਤੇ ਰਾਤ ਨੂੰ ਵੀ ਇੱਕ ਵਾਰ ਮੈਨੂੰ ਘੁੱਟ ਕੇ ਜੱਫੀ ਪਾ ਕੇ ਸੌਂਦਾ ਹੈ ਅਤੇ ਮੇਰਾ ਬਹੁਤ ਖਿਆਲ ਰੱਖਦਾ ਹੈ ਅਤੇ ਮੇਰੀ ਵੀ ਜਿਵੇਂ ਸਾਰੇ ਦਿਨ ਦੀ ਟੈਨਸ਼ਨ ਜਿਹੀ ਦੂਰ ਹੋ ਜਾਂਦੀ ਹੈ। ਪਰ ਮੇਰੇ ਪਾਪਾ ਨੇ ਅੱਜ ਤੱਕ ਮੇਰੀ ਭੂਆ ਨੂੰ ਨਹੀਂ ਬੁਲਾਇਆ, ਕਿਉਂਕਿ ਉਹ ਮੇਰੀ ਇਸ ਮਾੜੀ ਕਿਸਮਤ ਦਾ ਕਸੂਰਵਾਰ ਮੇਰੀ ਭੂਆ ਨੂੰ ਹੀ ਸਮਝਦਾ ਹੈ। ਪਰ ਉਹ ਸਮਝਦਾ ਵੀ ਕਿਉਂ ਨਾ, ਲਾਡਾਂ ਨਾਲ ਪਾਲੀ ਹੋਈ ਦੀ ਜ਼ਿੰਦਗੀ ਇੱਕ ਨਾਰਾਜ਼ਗੀ ਨੇ ਬਰਬਾਦ ਕਰਕੇ ਰੱਖ ਦਿੱਤੀ ਸੀ। ਸੋ ਦੋਸਤੋ, ਕਦੇ ਵੀ ਆਪਣੀ ਧੀ ਦਾ ਰਿਸ਼ਤਾ ਕਿਸੇ ਦੇ ਮਗਰ ਲੱਗ ਕੇ ਨਾ ਕਰੋ, ਨਹੀਂ ਤਾਂ ਚਾਰ ਦਿਨਾਂ ਦੀ ਨਾਰਾਜ਼ਗੀ ਤੁਹਾਡੀ ਧੀ ਦੀ ਜ਼ਿੰਦਗੀ ਬਰਬਾਦ ਕਰ ਸਕਦੀ ਹੈ। ਦੋਸਤੋ, ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।